ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਗੱਲ ਕਰ ਰਹੇ ਹਾਂ ਭਾਰਤ ਦੇ ਵਿੱਚ ਸ਼ਾਸਕਾਂ ਬਾਰੇ, ਹਾਕਮਾਂ ਬਾਰੇ, ਜਿਹੜੇ ਇਸਲਾਮੀ ਹਾਕਮ ਹੋਏ, ਜਿਨ੍ਹਾਂ ਨੇ ਹਿੰਦੁਸਤਾਨ ਦੀ ਧਰਤੀ ਉੱਤੇ ਰਾਜ ਕੀਤਾ। ਤਾਂ ਅਲਾਊਦੀਨ ਖਿਲਜੀ ਅੱਗੇ ਵੱਲ ਵਧਦਾ ਹੋਇਆ ਆਪਦੇ ਜੀਵਨ ਦੇ ਵਿੱਚ ਮਾਲਵਾ ਦਾ ਜਿਹੜਾ ਖੇਤਰ ਸੀ ਉਹਦੇ ਵੱਲ ਉਹ ਕੂਚ ਕਰਦਾ। ਤਾਂ ਸੰਨ ਤੇਰ੍ਹਾਂ ਸੌ ਪੰਜ ਦੇ ਵਿੱਚ ਅਲਾਊਦੀਨ ਖਿਲਜੀ ਮਾਲਵੇ ਦੇ ਖੇਤਰ ਦੇ ਵਿੱਚ ਜਿਹੜੇ ਉਜੈਨ ਧਾਰ, ਚੰਦੇਰੀ ਤੇ ਮਾਂਡੂ, ਇਹ ਇਲਾਕੇ ਵੀ ਮਾਲਵਾ ਦੇ ਖੇਤਰ ਵਿੱਚ ਸ਼ਾਮਲ ਸੀਗੇ। ਤਾਂ ਉਹ ਇਹਨਾਂ ਇਲਾਕਿਆਂ ਨੂੰ ਤੇ ਮਾਲਵੇ ਨੂੰ ਫਤਿਹ ਕਰਨ ਬਾਰੇ ਸੋਚਦਾ ਗਾ, ਨਿਸ਼ਚੈ ਕਰਦਾ ਗਾ। ਤਾਂ ਇਸੇ ਉਦੇਸ਼ੇ ਦੇ ਅਨੁਸਾਰ ਅਲਾਊਦੀਨ ਖਿਲਜੀ ਆਇਨ ਅਲ ਮੁਲਕ, ਜਿਹੜਾ ਉੱਥੋਂ ਦਾ ਮੁਲਤਾਨ ਸੀਗਾ, ਉਹਨੂੰ ਦਸ ਹਜ਼ਾਰ ਘੋੜਸਵਾਰ ਦੇ ਨਾਲ ਮਾਲਵਾ ਦੇ ਖੇਤਰ ਵੱਲ ਭੇਜਦਾ ਗਾ। ਤਾਂ ਜਿਹੜਾ ਮਾਲਵੇ ਦਾ ਉਸ ਟਾਈਮ ਸ਼ਾਸਕ ਸੀ ਉਹਦਾ ਨਾਂ ਸੀਗਾ ਰਾਏ ਮਹਿਲਕ ਦੇਵ। ਤਾਂ ਰਾਏ ਮਹਿਲਕ ਦੇਵ ਦਾ ਜਿਹੜਾ ਵਜ਼ੀਰ ਸੀਗਾ ਜਿਹਦਾ ਨਾਂ ਸੀ ਕੂਕਾ, ਉਹ ਇਸ ਨਾਲੋਂ ਵੀ ਵੱਧ ਸ਼ਕਤੀਸ਼ਾਲੀ ਤੇ ਪੂਰੀ ਫੌਜ ਦਾ ਬਲੀ ਸੀਗਾ ਉਹ। ਤਾਂ ਉਹਦੇ ਕੋਲੇ ਤੀਹ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਘੋੜਸਵਾਰ ਸੀਗੇ ਤੇ ਹੋਰ ਉਹਦੇ ਕੋਲੇ ਪੈਦਲ ਜਿਹੜੀ ਸੈਨਾ ਸੀਗੀ, ਬਹੁਤ ਭਾਰੀ ਸੈਨਾ ਸੀ ਉਸ ਕੋਲ। ਤਾਂ ਜਦੋਂ ਐਨ ਅਲ ਮੁਲਕ ਮਾਲਵੇ ਦੇ ਖੇਤਰ 'ਤੇ ਹਮਲਾ ਕਰਦਾ ਤਾਂ ਉਹ ਬਹੁਤ ਜ਼ੋਰਦਾਰ ਇੱਕ ਹਮਲਾ ਕਰਦਾ, ਇੱਕ ਰਣਨੀਤੀ ਦੇ ਤਹਿਤ ਹਮਲਾ ਕਰਦਾ। ਤਾਂ ਫਿਰ ਜਿਹੜਾ ਇਹਦਾ ਵਜ਼ੀਰ ਸੀਗਾ ਰਾਏ ਮਹਿਲਕ ਦੇਵ ਦਾ, ਇਹ ਵੀ ਉਹਨਾਂ ਦਾ ਪੂਰਾ ਭਾਰੀ ਫੌਜ ਨਾਲ ਡਟ ਕੇ ਮੁਕਾਬਲਾ ਕਰਦਾ, ਪਰ ਇਹ ਉਸ ਮੈਦਾਨ ਦੇ ਜੰਗ ਦੇ ਵਿੱਚ ਮਾਰਿਆ ਜਾਂਦਾ ਗਾ। ਤਾਂ ਇਹਦਾ ਜਿਹੜਾ ਸਿਰ ਵੱਢ ਕੇ ਅਲਾਉਦੀਨ ਦਾ ਜਿਹੜਾ ਮੁਲਤਾਨ ਸੀ ਭੇਜਿਆ ਹੋਇਆ ਆਇਨ ਅਲ ਮੁਲਕ, ਉਹ ਦਿੱਲੀ ਭੇਜ ਦਿੰਦਾ ਗਾ ਇਹਦਾ ਸਿਰ ਵਜ਼ੀਰ ਦਾ, ਕੂਕੇ ਦਾ ਵੱਢ ਕੇ। ਤਾਂ ਜਦੋਂ ਰਾਏ ਮਹਿਲਕ ਦੇਵ ਨੂੰ ਇਹ ਗੱਲ ਦਾ ਪਤਾ ਲੱਗਦਾ ਵੀ ਉਹਦਾ ਜਿਹੜਾ ਵਜ਼ੀਰ ਕੂਕਾ ਉਹ ਮਾਰਿਆ ਗਿਆ, ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਤਾਂ ਉਹ ਡਰਦਾ ਹੋਇਆ ਜਿਹੜਾ ਮੰਡ ਦਾ ਕਿਲ੍ਹਾ ਸੀ ਉਹਦੇ ਵੱਲ ਭੱਜ ਜਾਂਦਾ ਗਾ ਉਹ, ਤਾਂ ਉਹਦੇ ਵਿੱਚ ਜਾ ਵੜਦਾ ਗਾ। ਤਾਂ ਉੱਥੋਂ ਉਹ ਕਿਲ੍ਹੇ ਦੇ ਉੱਤੋਂ ਬਹੁਤ ਡਟ ਕੇ ਮੁਕਾਬਲਾ ਕਰਦਾ ਗਾ ਇਹਦੀ ਫੌਜ ਦਾ, ਆਇਨ ਅਲ ਮੁਲਕ ਦੀ ਫੌਜ ਦਾ। ਤਾਂ ਉਹਦੀ ਮਾੜੀ ਕਿਸਮਤ ਕਿ ਜਿਹੜਾ ਉਹਦੇ ਕਿਲ੍ਹੇ ਦਾ ਪਹਿਰੇਦਾਰ ਹੁੰਦਾ ਗਾ ਉਹ ਵਿਸ਼ਵਾਸਘਾਤ ਕਰ ਜਾਂਦਾ ਗਾ, ਧੋਖਾ ਦੇ ਜਾਂਦਾ ਗਾ ਉਹਨੂੰ। ਉਹ ਰਾਤ ਦੇ ਟਾਈਮ ਆਇਨ ਅਲ ਮੁਲਕ ਦੀ ਜਿਹੜੀ ਫੌਜ ਸੀ ਉਹਨੂੰ ਕਿਲ੍ਹੇ ਦਾ ਇੱਕ ਗੁਪਤ ਰਸਤਾ ਦੱਸ ਦਿੰਦਾ ਅੰਦਰ ਆਉਣ ਦਾ। ਤਾਂ ਜਿਹੜੀ ਆਇਨ ਅਲ ਮੁਲਕ ਦੀ ਫੌਜ ਸੀਗੀ ਉਹ ਗੁਪਤ ਰਸਤੇ ਦੇ ਰਾਹੀਂ ਕਿਲ੍ਹੇ ਦੇ ਅੰਦਰ ਪ੍ਰਵੇਸ਼ ਹੋ ਜਾਂਦੀ ਹੈ ਅਤੇ ਉਹ ਰਾਜਾ ਜਿਹੜਾ ਰਾਏ ਮਹਿਲਕ ਦੇਵ ਸੀਗਾ ਉਹਦੀ ਜਿਹੜੇ ਸੈਨਿਕ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਅਤੇ ਅਖੀਰ ਨੂੰ ਚੌਵੀ ਦਸੰਬਰ ਤੇਰ੍ਹਾਂ ਸੌ ਪੰਜ ਨੂੰ ਉਹਨਾਂ ਦਾ ਕਿਲ੍ਹੇ ਦੇ ਉੱਤੇ ਜਿਹੜਾ ਰਾਜ ਹੋ ਜਾਂਦਾ ਗਾ, ਉਹ ਰਾਏ ਮਹਿਲਕ ਦੇਵ ਦਾ ਜਿਹੜਾ ਕਿਲ੍ਹਾ ਸੀਗਾ ਉਹ 'ਤੇ ਉਹ ਜਿੱਤ ਪ੍ਰਾਪਤ ਕਰਦੇ ਆ। ਤਾਂ ਜਦੋਂ ਅਲਾਉਦੀਨ ਖਿਲਜੀ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਅਨ ਆਇਨ ਅਲ ਮੁਲਕ ਸੀਗਾ ਜਿਹੜਾ ਉਹਨੇ ਜਿੱਤ ਪ੍ਰਾਪਤ ਕਰ ਲਈ ਹੈ, ਤਾਂ ਉਹਦੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ। ਉਹ ਇਹ ਤੋਂ ਖੁਸ਼ ਹੋ ਕੇ ਜਿਹੜਾ ਮਾਲਵੇ ਦਾ ਖੇਤਰ ਹੁੰਦਾ ਗਾ ਉਹਦਾ ਇਹ ਇਹਨੂੰ ਗਵਰਨਰ ਥਾਪ ਦਿੰਦਾ ਗਾ, ਗਵਰਨਰ ਬਣਾ ਦਿੰਦਾ ਗਾ ਆਇਨ ਅਲ ਮੁਲਕ ਨੂੰ। ਤਾਂ ਅੱਜ ਲਈ ਇੰਨਾ ਹੀ। ਬਹੁਤ ਜਲਦ ਇੱਕ ਨਵੀਂ ਵੀਡੀਓ ਦੇ ਨਾਲ ਆਪ ਸਭ ਦੇ ਵਿੱਚ ਰੂਬਰੂ ਹੋਵਾਂਗੇ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਜਾਂ ਜੋ ਮੈਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦਾ ਉਹ ਵਧੀਆ ਲੱਗੇ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਮੇਰਾ ਜਿਹੜਾ ਮੋਟਿਵ ਆ ਇਸ ਇਤਿਹਾਸ ਨੂੰ ਅੱਗੇ ਸੁਣਨ ਲਈ ਤੁਸੀਂ ਮੇਰੇ ਫੇਸਬੁੱਕ ਪੇਜ, YouTube channel ਅਤੇ ਜਿਹੜਾ ਇੰਸਟਾਗ੍ਰਾਮ ਦਾ ਮੇਰਾ ਪੇਜ ਆ, ਉਸ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੈਂ ਆਉਣ ਵਾਲਾ ਜਿਹੜਾ ਇਤਿਹਾਸ ਆ, ਜਿਹੜਾ ਪਿੱਛੇ ਨੌਵੀਂ ਸਦੀ ਤੋਂ ਆਪਾਂ ਇਤਿਹਾਸ ਲੈ ਕੇ ਤੁਰੇ ਹਾਂ, ਉਹ ਤੁਹਾਨੂੰ ਹੋਰ ਅੱਗੇ ਵੱਲ ਦੱਸ ਸਕਾਂ, ਤੁਹਾਡੇ ਨਾਲ ਸਾਂਝਾ ਕਰ ਸਕਾਂ। ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।